ਫਾਈਨਲੀ 21 ਜੂਨ 2024 ਨੂੰ ਸੈਕਰਾਮੈਂਟੋ ਸ਼ਹਿਰ ਤੋਂ, ਜਿਹੜਾ ਕਿ ਅਮਰੀਕਾ ਦੇ ਕੈਲੀਫੋਰਨੀਆ ਸਟੇਟ ਦੇ ਵਿੱਚ ਆ, ਇੱਥੋਂ ਮੈਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਆ। ਅਤੇ ਹੁਣ ਘਰ ਤੋਂ ਮੈਂ ਕਾਰ ਲੈ ਕੇ ਨਿਕਲ ਪਿਆ ਅਤੇ ਇੱਥੇ ਲਾਗੇ 20-25 ਮਿੰਟ ਦੂਰ 'ਤੇ ਗੁਰਦੁਆਰਾ ਸਾਹਿਬ ਆ ਵੈਸਟ ਸੈਕਰਾਮੈਂਟੋ ਸ਼ਹਿਰ ਦੇ ਵਿੱਚ, ਅਤੇ ਉੱਥੇ ਜਾ ਕੇ ਮੱਥਾ ਟੇਕ ਕੇ ਉਸ ਤੋਂ ਬਾਅਦ ਜਾਣਾ ਹੈਗਾ ਏਅਰਪੋਰਟ ਸੈਨ ਫਰਾਂਸਿਸਕੋ। ਅਤੇ ਆਹ ਜਿਹੜੀ ਕਾਰ ਆ ਮੈਂ ਡਰਾਈਵ ਕਰਦਾ, ਇਹ ਉੱਥੇ ਡਰੋਪ ਕਰਨੀ ਆ, ਇਹ ਰੈਂਟਲ ਕਾਰ ਲਈ ਹੋਈ ਆ। ਅਤੇ ਫਿਰ ਮੇਰੀ ਜਿਹੜੀ ਫਲਾਈਟ ਹੈਗੀ ਆ ਉੱਥੋਂ, ਉਹ ਅੱਜ ਹੈਗੀ ਆ ਅਰਾਊਂਡ 1 ਵਜੇ ਦੀ ਤੁਰਕਿਸ਼ ਏਅਰਲਾਈਨ ਦੀ। ਅਤੇ ਫਿਰ ਸੈਨ ਫਰਾਂਸਿਸਕੋ ਤੋਂ ਤੁਰਕੀ ਤੱਕ ਇਸਤਾਨਬੁਲ ਜਿਹੜਾ ਸ਼ਹਿਰ ਆ ਤੁਰਕੀ ਦਾ, ਉੱਥੇ ਜਾਣਾ, ਉੱਥੇ 8 ਘੰਟੇ ਦੀ ਸਟੇਅ ਆ। ਅਤੇ ਉਸ ਤੋਂ ਬਾਅਦ 'ਚ ਹੈਗੀ ਫਲਾਈਟ ਅਗਲੀ ਦਿੱਲੀ ਦੀ, ਅਤੇ ਦਿੱਲੀ ਤੋਂ ਬਾਅਦ ਫਿਰ ਲੋਕਲ ਫਲਾਈਟ ਲੈ ਕੇ ਦੇਹਰਾਦੂਨ, ਤਾਂ ਉਸ ਤੋਂ ਬਾਅਦ 'ਚ ਪਹੁੰਚਣਾ ਹੈਗਾ rishikesh ਸਾਹਿਬ। ਸੋ ਆਹ ਹੁਣ ਮੈਂ ਪਹੁੰਚ ਗਿਆ ਹੈਗਾ ਆ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ, ਅਤੇ ਹੁਣ ਅੰਦਰ ਜਾ ਕੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਤੇ ਫਿਰ ਚਾਲੇ ਪਾਉਣੇ ਹੈਗੇ ਆਪਾਂ ਇੱਥੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਲਈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰਿ ਉਤਮ ਬਾਣੀ। ਗਾਵਿਆ ਸੁਣਿਆ ਜਨ ਕਾ ਹਰ ਥਾਇ ਪਾਵੇ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੋ ਆਇਆ ਦੂਰੋਂ ਚੱਲ ਕੇ ਮੈਂ ਤਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਮਹੱਲਾ ਚੌਥਾ। ਹਰਿ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰਿ ਜਨ ਕੀ, ਆਪਣਾ ਗੁਣ ਨਾਮ ਗਾਵੇ।
ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ। ਵਿੱਚ ਦਾਤੂ ਪਤਿ ਆਪ ਪਾਵੇ, ਜਨ ਨਾਨਕ ਸਤਿਗੁਰ ਮਿਲਿਆ ਤੇ ਹਰਿ ਆਪੇ ਜਗ ਸਖਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਚੱਲਦੇ ਹਾਂ ਸੈਨ ਫਰਾਂਸਿਸਕੋ ਨੂੰ। ਇੱਥੋਂ 2 ਘੰਟੇ ਲੱਗਦੇ ਹੁੰਦੇ ਆ ਨਾਰਮਲੀ, ਜੇ ਟ੍ਰੈਫਿਕ ਨਾ ਹੋਵੇ ਤਾਂ ਜੇ ਇਨ ਕੇਸ ਟ੍ਰੈਫਿਕ ਪੈ ਗਿਆ ਤਾਂ ਚਲੋ ਹੋਰ ਅੱਧਾ ਘੰਟਾ ਵੱਧ ਲੱਗ ਜਾਊਗਾ। ਅਤੇ ਹੁਣ ਸੈਨ ਫਰਾਂਸਿਸਕੋ ਪਹੁੰਚ ਕੇ ਆਹ ਕਾਰ ਰਿਟਰਨ ਕਰਨੀ ਆ ਅਤੇ ਉਸ ਤੋਂ ਬਾਅਦ ਵਿੱਚ ਆਪਣੇ ਟਰਮੀਨਲ 'ਤੇ ਜਾ ਕੇ ਆਪਣਾ ਜਿਹੜਾ ਏਅਰਲਾਈਨ ਦੇ ਕਾਊਂਟਰ ਤੋਂ ਬੋਰਡਿੰਗ ਪਾਸ ਵਗੈਰਾ ਲੈ ਕੇ ਅਤੇ ਫਿਰ ਵੇਟ ਕਰੂੰਗਾ ਉੱਥੇ, ਕਿਉਂਕਿ ਮੈਂ ਹੁਣ ਘਰੋਂ ਇਸ ਹਿਸਾਬ ਨਾਲ ਤੁਰਿਆ ਸੀਗਾ ਕਿ ਲਗਭਗ 3 ਘੰਟੇ ਫਲਾਈਟ ਟਾਈਮ ਤੋਂ ਪਹਿਲਾਂ ਮੈਂ ਏਅਰਪੋਰਟ 'ਤੇ ਪਹੁੰਚ ਜਾਵਾਂ। ਇਹ ਹੈਗਾ ਆ ਸੈਨ ਫਰਾਂਸਿਸਕੋ ਦਾ ਬੇ ਬ੍ਰਿਜ ਅਤੇ ਇਸ ਤੋਂ ਬਾਅਦ 'ਚ ਟਨਲ ਕ੍ਰੋਸ ਕਰਕੇ ਵੈਸਟ ਸਾਈਡ ਦਾ ਜਿਹੜਾ ਬੇ ਬ੍ਰਿਜ ਹੈਗਾ ਆ, ਜਿਹੜਾ ਕਨੈਕਟ ਕਰਦਾ ਸੈਨ ਫਰਾਂਸਿਸਕੋ ਸਿਟੀ ਨੂੰ, ਉੱਤੇ ਆ ਗਿਆ। ਅਤੇ ਇਸ ਤੋਂ ਬਾਅਦ ਵਿੱਚ ਹੈਗਾ ਨਾਲ ਲੱਗਦਾ ਹੈ ਸੈਨ ਫਰਾਂਸਿਸਕੋ ਸਿਟੀ। ਅਤੇ ਹੁਣ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਹੀ ਮੈਂ ਪਹੁੰਚ ਜਾਣਾ ਆ ਉਹ ਪਲੇਸ 'ਤੇ ਜਿੱਥੇ ਆ ਜਿਹੜੀ ਰੈਂਟਲ ਕਾਰ ਹੈਗੀ ਆ ਉਹ ਡਰੋਪ ਕਰਨੀ ਆ। ਅਤੇ ਆਹ ਜਿਹੜੀ ਕਾਰ ਰੈਂਟਲ ਲਈ ਸੀ ਉਹ ਇੱਥੇ ਮੈਂ ਕਰ ਦਿੱਤੀ ਆ ਡਰੋਪ। ਅਤੇ ਆਹ ਇੱਧਰਲੇ ਪਾਸੇ ਇਹ ਸੀਗੀ ਇੱਕ ਕਾਰ ਜਿਹੜੀ ਮੈਂ ਰੈਂਟ 'ਤੇ ਲਈ ਸੀਗੀ। ਅਤੇ ਆਹ ਹੈਗਾ ਮੇਰਾ ਲਗੇਜ, ਕੈਰੀ ਔਨ ਓਨਲੀ ਆ ਅਤੇ ਮੇਰੇ ਕੋਲ ਕੋਈ ਵੀ ਚੈੱਕ ਇਨ ਜਿਹੜਾ ਆ ਬੈਗ ਉਹ ਨਹੀਂ ਹੈਗਾ। ਅਤੇ ਆਹ ਹੈਗਾ ਆ ਜਿਹੜੀ ਛੋਟੀ ਟ੍ਰੇਨ ਜਿਹਨੂੰ ਮੈਂ ਕਹਿੰਦਾ ਸੀਗਾ, ਇਹ ਏਅਰਪੋਰਟ ਦੇ ਅੰਦਰ ਅੰਦਰ ਚੱਲਦੀ ਆ ਇੱਥੇ। ਅਤੇ ਜਿਹੜੇ ਏਅਰਪੋਰਟ ਨੂੰ ਗਰਾਜ ਲੱਗਦੇ ਆ, ਪਾਰਕਿੰਗ ਗਰਾਜ ਲੱਗਦੇ ਆ, ਉਹਨਾਂ ਨੂੰ ਇਹਦੀ ਕਨੈਕਟੀਵਿਟੀ ਆ। ਅਤੇ ਇੱਥੋਂ ਬਾਅਦ 'ਚ ਆਹ ਜਿਹੜੇ ਹੁਣ ਪੈਸੇਂਜਰਸ ਉੱਧਰੋਂ ਆਏ ਆ ਏਅਰਪੋਰਟ ਦੇ ਉੱਤੋਂ, ਕਿਸੇ ਨੇ ਰੈਂਟਲ ਕਾਰ ਲਈ ਜਾਣਾ ਆ ਤਾਂ ਜਾਂ ਫਿਰ ਕਿਸੇ ਨੇ ਉੱਦਾਂ ਆਪਣੀਆਂ ਕਾਰਾਂ ਖੜ੍ਹੀਆਂ ਕੀਤੀਆਂ ਗਰਾਜ ਵਿੱਚ, ਉਹਨਾਂ ਲਈ ਜਾਣਾ ਆ, ਉਹ ਇਹਦੇ ਵਿੱਚ ਬਹਿ ਕੇ ਆ ਜਾਂਦੇ ਆ। ਅਤੇ ਹੁਣ ਮੈਂ ਇੱਥੋਂ ਇਹ ਟ੍ਰੇਨ ਦੇ ਵਿੱਚ ਜਾਣਾ ਹੈਗਾ ਆ ਟਰਮੀਨਲ ਦੇ ਤੱਕਰ। ਆਹ ਏਰੀਆ ਆ ਜਿਹੜਾ ਚੈੱਕ ਇਨ ਏਰੀਆ ਆ ਸੈਨ ਫਰਾਂਸਿਸਕੋ ਏਅਰਪੋਰਟ ਦਾ। ਤਾਂ ਮੇਰੀ ਹੈਗੀ ਆ ਤੁਰਕਿਸ਼ ਏਅਰਲਾਈਨ, ਉਹ ਮੈਂ ਪਹਿਲਾਂ ਚੈੱਕ ਕਰ ਲਿਆ, 6 ਨੰਬਰ ਕਾਊਂਟਰ 'ਤੇ ਆ। ਅਤੇ ਹੁਣ ਮੈਂ ਜਾਣਾ ਹੈਗਾ ਇਕੋਨੋਮੀ ਵਾਲਿਆਂ ਦੀ ਲਾਈਨ ਦੇ ਵਿੱਚ। ਆਹ ਹੈਗੀ ਆ ਇਕੋਨੋਮੀ ਦਾ ਚੈੱਕ ਇਨ ਅਤੇ ਇੱਥੋਂ ਹੁਣ ਬੋਰਡਿੰਗ ਪਾਸ ਲੈਣੇ ਆ। ਸੋ ਫਾਈਨਲੀ ਹੁਣ ਬੋਰਡਿੰਗ ਪਾਸ ਆ ਜਿਹੜੇ ਆ ਇਹ ਮਿਲ ਗਏ ਆ ਮੈਨੂੰ। ਅਤੇ ਹੁਣ ਇਸ ਤੋਂ ਬਾਅਦ 'ਚ ਸਿਕਿਉਰਿਟੀ ਚੈੱਕ ਕਰਵਾ ਕੇ ਮੈਂ ਆ ਗਿਆ ਆ ਅੱਗੇ ਬੋਰਡਿੰਗ ਵਾਲੇ ਏਰੀਏ ਦੇ ਵਿੱਚ।
ਤੇ ਆ ਇੱਧਰ ਜਿਹੜੇ ਬਾਹਰ ਪਲੇਨ ਲੱਗੇ ਹੋਏ ਆ, ਬੋਰਡਿੰਗ ਚੱਲਦੀ ਪਈ ਆ ਇਹਨਾਂ ਦੇ। ਤੇ ਇੱਧਰਲੇ ਪਾਸੇ ਹੀ ਆ ਲੈਫਟ ਹੈਂਡ ਸਾਈਡ ਵੱਲ ਨੂੰ ਤੁਰਕਿਸ਼ ਏਅਰਲਾਈਨ ਦਾ ਪਲੇਨ ਲੱਗਾ ਆ, ਜਿਹਦੇ ਵਿੱਚ ਮੈਂ ਇੱਥੋਂ ਹੁਣ ਸੈਨ ਫਰਾਂਸਿਸਕੋ ਏਅਰਪੋਰਟ ਤੋਂ ਜਾਣਾ ਹੈਗਾ ਆ ਇਸਤਾਨਬੁਲ ਤੱਕਰ। ਲਗਭਗ ਇਹ 13 ਘੰਟੇ ਦੀ ਫਲਾਈਟ ਆ ਤੇ ਅਗਲੇ 13 ਘੰਟੇ ਹੁਣ ਪਲੇਨ ਦੇ ਵਿੱਚ।
Hi, D30, 37D.
D is gonna go here.
Thank you.
Have a nice flight.
Thank you.
San Francisco ਤੋਂ ਹੁਣ ਚੱਲ ਪਿਆ ਆ, ਟੇਕ ਆਫ ਹੋ ਗਈ ਆ ਇੱਥੋਂ ਤੇ ਲਗਭਗ ਹੁਣ 1.5 ਘੰਟਾ ਹੋ ਗਿਆ ਇੱਥੋਂ ਚੱਲਿਆਂ ਨੂੰ ਤੇ 11.5 ਘੰਟੇ ਦਾ ਜਿਹੜਾ ਸਫ਼ਰ ਆ ਉਹ ਹੋਰ ਪਿਆ ਆ। ਤੇ ਇਹਨਾਂ ਨੇ ਪਲੇਨ ਦੇ ਵਿੱਚ ਆ ਕਿੱਟ ਦਿੱਤੀ ਹੈ ਜਿਹਦੇ ਵਿੱਚ ਆ ਸੌਕਸ ਹੈਗੀਆਂ ਆ, ਬਰੱਸ਼ ਵਗੈਰਾ ਆ ਤੇ ਅੱਖਾਂ ਦੇ ਰਾਤ ਨੂੰ ਉੱਪਰ ਪਾਉਣ ਲਈ ਮਾਸਕ ਜਿਹਾ ਦਿੱਤਾ ਆ, ਨਾਲ ਥੱਲੇ ਬਲੈਂਕੀ ਦਿੱਤਾ ਹੋਇਆ ਆ ਇੱਕ। ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਆ ਹੁਣ ਸਰਵ ਕਰਨਾ ਹੈਗਾ ਫੂਡ। ਫੂਡ ਖਾਣ ਤੋਂ ਬਾਅਦ ਮੈਂ ਥੋੜ੍ਹਾ ਸੌਂ ਕੇ ਤੇ ਉਸ ਤੋਂ ਬਾਅਦ 'ਚ ਚਾਹ ਪੀਣ ਆਇਆ ਸੀਗਾ। ਨਾਲ ਇੱਧਰ ਰੱਖਿਆ ਹੋਇਆ ਇਹਨਾਂ ਨੇ ਐਕਸਟਰਾ ਫੂਡ, ਜੇ ਇਨ ਕੇਸ ਕਿਸੇ ਨੂੰ ਭੁੱਖ ਲੱਗੀ ਆ ਵਿੱਚ ਫਲਾਈਟ ਦੇ ਖਾਣਾ ਦੇਣ ਤੋਂ ਬਾਅਦ ਵਿੱਚ ਵੀ, ਤੇ ਉਹ ਇਹਨਾਂ ਤੋਂ ਉੱਥੇ ਜਿਹੜਾ ਐਕਸਟਰਾ ਫੂਡ ਇਹਨਾਂ ਨੇ ਬਾਹਰ ਇੱਦਾਂ ਸੈਂਡਵਿਚ ਵਗੈਰਾ ਰੱਖੇ ਹੁੰਦੇ ਆ, ਉੱਥੋਂ ਜਾ ਕੇ ਲੈ ਸਕਦਾ ਆ। ਤੇ ਆਹ ਲਓ ਜੀ, ਹੁਣ ਪਹੁੰਚ ਗਏ ਆ ਆਪਣਾ ਸਫ਼ਰ ਪੂਰਾ ਕਰਕੇ 13 ਘੰਟੇ ਦਾ ਲਗਭਗ ਇਸਤਾਨਬੁਲ 'ਤੇ ਲੈਂਡ ਕਰਨ ਲੱਗਾ ਆ ਪਲੇਨ। ਕੁਛ ਟਾਈਮ ਸੌਂ ਕੇ ਨਿਕਲ ਗਿਆ ਤਾਂ ਕੁਛ ਇੱਦਾਂ ਹੀ ਜਾਗ ਕੇ, ਇੰਨਾ ਲੰਬੀ ਫਲਾਈਟ ਦੇ ਵਿੱਚ ਸੌਂ ਵੀ ਨਹੀਂ ਹੁੰਦਾ ਪੂਰਾ ਤੇ ਬੰਦਾ ਬੈਠਾ ਬੈਠਾ ਵੀ ਵਿੱਚ ਟਾਇਰਡ ਹੋ ਜਾਂਦਾ। ਪਰ ਚਲੋ ਫਾਈਨਲੀ ਆਪਣਾ ਜਿਹੜਾ ਪਹਿਲਾ ਪੜਾਅ ਆ ਉਹ ਪੂਰਾ ਹੋ ਗਿਆ ਤੇ ਇੱਥੇ ਹੁਣ ਇਸਤਾਨਬੁਲ ਲੈਂਡ ਕਰ ਗਿਆ ਪਲੇਨ। ਥੋੜ੍ਹੇ ਟਾਈਮ ਦੇ ਵਿੱਚ ਹੀ ਹੁਣ ਏਅਰਪੋਰਟ ਦੇ ਅੰਦਰ ਜਾ ਕੇ ਏਅਰਪੋਰਟ ਦੇਖਦੇ ਹਾਂ।
ਤੇ ਹੁਣ ਪਲੇਨ ਜਿਹੜਾ ਆ ਉਹ ਗੇਟ 'ਤੇ ਲੱਗ ਗਿਆ ਆ ਤੇ ਹੁਣ ਆਪਣਾ ਸਮਾਨ ਵਗੈਰਾ ਚੱਕ ਕੇ ਤੇ ਚਲੋ ਬਾਹਰ ਨਿਕਲਦੇ ਹਾਂ, ਥੋੜ੍ਹਾ ਏਅਰਪੋਰਟ ਘੁੰਮ ਕੇ ਦੇਖਦੇ ਹਾਂ। ਇਹ ਹੈਗਾ ਸਾਰਾ ਇਸਤਾਨਬੁਲ ਦਾ ਏਅਰਪੋਰਟ ਤੇ ਕਾਫੀ ਵੱਡਾ ਏਅਰਪੋਰਟ ਆ ਇਹ। ਤੇ ਇਹਦੇ ਵਿੱਚ ਹੁਣ ਚਲੋ ਘੁੰਮ ਕੇ ਦੇਖਦਾ ਹਾਂ ਕਿੱਦਾਂ ਦਾ ਆ, ਕਿਉਂਕਿ 8 ਘੰਟੇ ਦਾ ਟਾਈਮ ਆ ਤੇ ਹੁਣ 8 ਘੰਟੇ ਬਾਹਰ। ਪਹਿਲਾਂ ਮੈਂ ਸੋਚਦਾ ਸੀਗਾ ਕਿ ਟੂਰ ਵਗੈਰਾ ਕੋਈ ਇਹ ਦਿੰਦੇ ਹੁੰਦੇ ਆ ਇੱਥੋਂ ਇਸਤਾਨਬੁਲ ਦੇ ਵਿੱਚੋਂ ਸਿਟੀ ਟੂਰ ਜਿਹੜਾ ਹੁੰਦਾ ਆ, ਪਰ ਹੁਣ ਮੇਰੇ ਕੋਲ ਆਲਰੇਡੀ ਇੱਥੇ 2 ਘੰਟੇ ਹੋ ਗਏ ਆ ਮੈਨੂੰ ਪਹਿਲਾਂ ਘੁੰਮਦੇ ਨੂੰ, ਅਤੇ ਹੁਣ ਜਿਹੜਾ ਹੈਗਾ ਆ ਮੈਂ 6 ਘੰਟੇ 'ਚ ਬਾਹਰ ਨਹੀਂ ਜਾਣਾ ਚਾਹੁੰਦਾ। ਅਤੇ ਹੁਣ 6 ਘੰਟੇ ਜਿਹੜਾ ਹੈਗਾ ਇੱਥੇ ਬਾਕੀ ਦਾ ਜਿੰਨਾ ਟਾਈਮ ਹੈਗਾ ਆ ਉਹ ਏਅਰਪੋਰਟ ਘੁੰਮ ਕੇ ਦੇਖਦਾ ਆ। ਅਤੇ ਚਲੋ ਇੱਧਰਲੇ ਪਾਸੇ ਉੱਪਰ ਜਾ ਕੇ ਦੇਖਦੇ ਹਾਂ, ਬਹੁਤ ਵੱਡਾ ਏਅਰਪੋਰਟ ਆ ਅਤੇ ਉੱਪਰ ਘੁੰਮਦੇ ਫਿਰਦੇ ਹਾਂ, ਕੁਛ ਖਾਣਾ ਪੀਣਾ ਆ। ਆਹ ਦੇਖੋ ਇੱਧਰ ਡਿਊਟੀ ਫਰੀ ਥਾਂ ਥਾਂ 'ਤੇ ਏਰੀਏ ਬਣੇ ਹੋਏ ਆ, ਖਾਣ ਪੀਣ ਲਈ ਬਣਿਆ ਹੋਇਆ ਆ, ਸ਼ੋਪਿੰਗ ਕੰਪਲੈਕਸ ਹੈਗਾ ਆ। ਕਾਫੀ ਜਿੱਦਾਂ ਬਿਜ਼ੀ ਏਅਰਪੋਰਟ ਹੈਗਾ ਲੱਗਦਾ। ਪਹਿਲਾਂ ਵੀ ਕਾਫੀ ਏਅਰਪੋਰਟ 'ਤੇ ਰੁਕਿਆ, ਪਰ ਜਿੱਦਾਂ ਕਨੈਕਟਿੰਗ ਫਲਾਈਟਸ ਦੇ ਵਿੱਚ ਇੰਨਾ ਕਈ ਵਾਰੀ ਟਾਈਮ ਨਹੀਂ ਹੁੰਦਾ ਕਿ ਏਅਰਪੋਰਟ ਘੁੰਮਣ ਦਾ, ਫਿਰ ਤਾਂ ਇੱਕ ਟਰਮੀਨਲ ਤੋਂ ਦੂਜੇ ਟਰਮੀਨਲ ਤੱਕ ਹੀ ਮਸੀਂ ਪਹੁੰਚ ਹੁੰਦਾ। ਪਰ ਹੁਣ ਇੱਥੇ 6-7 ਘੰਟੇ ਫਰੀ ਸੀਗਾ ਤਾਂ ਚਲੋ ਏਅਰਪੋਰਟ ਘੁੰਮਣ ਦਾ ਟਾਈਮ ਮਿਲ ਗਿਆ। ਇਹ ਆਹ ਹੈਗਾ ਦੇਖੋ ਘੜੀਆਂ ਘੜੀਆਂ ਰੱਖੀਆਂ ਹੋਈਆਂ ਆ ਅਤੇ ਲਈ ਤਾਂ ਮੈਂ ਕੋਈ ਨਹੀਂ ਇਹਨਾਂ 'ਚੋਂ, ਬਸ ਸਿਰਫ ਦਿਖਾਈਆਂ ਹੀ ਆ ਕੈਮਰੇ ਦੇ ਵਿੱਚ। ਅਤੇ ਇੱਧਰਲੇ ਪਾਸੇ ਆ ਖਾਣ ਪੀਣ ਲਈ ਰੈਸਟੋਰੈਂਟਸ ਬਣੇ ਆ, ਹੋਰ ਉੱਪਰ ਰੈਸਟੋਰੈਂਟ ਕਾਫੀ ਸੀਗੇ, ਸ਼ੋਪਿੰਗ ਕੰਪਲੈਕਸ ਕਾਫੀ ਆ ਏਅਰਪੋਰਟ ਦੇ ਅੰਦਰ, ਸਾਫ ਸੁਥਰਾ ਏਅਰਪੋਰਟ ਵਧੀਆ ਹੈਗਾ। ਆਹ ਦੇਖ ਲਓ ਇੱਧਰੋਂ ਉੱਪਰੋਂ ਵਿਊ। ਅਤੇ ਇੱਧਰ ਇਹ ਜਿਹੜਾ ਫੂਡ ਕੋਰਟ ਹੈਗਾ ਆ ਅਤੇ ਫਾਸਟ ਫੂਡ ਵਗੈਰਾ ਮਿਲਦਾ ਇੱਥੇ ਖਾਣ ਨੂੰ, ਜੇ ਭੁੱਖ ਲੱਗੀ ਆ ਤਾਂ ਬੰਦਾ ਇੱਥੋਂ ਚਲੋ ਲੈ ਕੇ ਖਾ ਸਕਦਾ। ਅਤੇ ਇੱਦਾਂ ਦੇ ਫਾਸਟ ਫੂਡ ਹੋਰ ਵੀ ਕਾਫੀ ਜਗ੍ਹਾ 'ਤੇ ਬਣੇ ਹੋ ਆ। ਅਤੇ ਆ ਹੁਣ ਮੇਰਾ ਜਿਹੜਾ ਅਗਲੀ ਫਲਾਈਟ ਹੈਗੀ ਆ ਉਹਦਾ ਟਾਈਮ ਹੋ ਗਿਆ ਅਤੇ ਆ ਬੱਸ ਦੇ ਵਿੱਚ ਬੈਠ ਕੇ ਹੁਣ ਪਲੇਨ ਤੱਕ ਜਾਣਾ ਆ। ਅਤੇ ਉਹ ਸਾਹਮਣੇ ਦੀਦਾ ਹੈ ਜੀ ਤੁਰਕਿਸ਼ ਏਅਰਲਾਈਨ ਦਾ ਇਹ ਪਲੇਨ ਜਿਹੜਾ ਹੁਣ ਦਿੱਲੀ ਤੱਕ ਜਾਣਾ ਆ। ਲਗਭਗ ਹੁਣ 6 ਘੰਟੇ ਦਾ ਜਿਹੜਾ ਅਗਲਾ ਸਫ਼ਰ ਆ ਇਸ ਪਲੇਨ ਦੇ ਵਿੱਚ ਕਰਨਾ ਆ।
36? Yes. Thank you.
6 ਘੰਟੇ ਦੀ ਹੁਣ ਫਲਾਈਟ ਤੋਂ ਬਾਅਦ ਜਿਹੜਾ ਪਲੇਨ ਆ ਦਿੱਲੀ ਦੇ ਉੱਤੇ ਆ ਤੇ 2 ਮਿੰਟ ਦਾ ਹੋਰ ਟਾਈਮ ਦੱਸਦਾ ਆ ਲੈਂਡ ਹੋਣ ਦੇ ਲਈ। ਤੇ ਜਦੋਂ ਲੈਂਡ ਹੋ ਜਾਊਗਾ, ਉਸ ਤੋਂ ਬਾਅਦ ਦਾ ਫਿਰ ਜਿਹੜਾ ਮੇਰਾ ਅਗਲਾ ਹੈਗਾ ਆ ਉਹ ਪ੍ਰੋਸੈਸ ਹੈਗਾ ਆ ਇਮੀਗ੍ਰੇਸ਼ਨ ਦਾ, ਤੇ ਇਮੀਗ੍ਰੇਸ਼ਨ ਕਲੀਅਰ ਕਰਵਾ ਕੇ ਫਿਰ ਨਾਲ ਲੱਗਦਾ ਡੋਮੈਸਟਿਕ ਏਅਰਪੋਰਟ ਤੋਂ ਜਿਹੜੀ ਅਗਲੀ ਫਲਾਈਟ ਹੈਗੀ ਆ ਦੇਹਰਾਦੂਨ ਦੀ, ਉਹ ਲੈ ਕੇ ਤੇ rishikesh ਸਾਹਿਬ ਤੱਕ ਪਹੁੰਚਣਾ ਆ। ਤੇ ਫਾਈਨਲੀ ਹੁਣ ਆਪਣਾ ਜਿਹੜਾ ਸੈਨ ਫਰਾਂਸਿਸਕੋ ਤੋਂ ਦਿੱਲੀ ਤੱਕ ਦਾ ਸਫ਼ਰ ਸੀਗਾ ਉਹ ਪੂਰਾ ਹੋ ਗਿਆ। ਮੈਂ ਸੈਨ ਫਰਾਂਸਿਸਕੋ ਤੋਂ ਜੂਨ 21 ਤਰੀਕ ਨੂੰ ਚੱਲਿਆ ਸੀਗਾ ਤੇ ਅੱਜ ਹੋ ਗਈ ਆ ਜੂਨ ਦੀ 23 ਤਰੀਕ ਤੇ ਮੈਂ ਪਹੁੰਚ ਗਿਆ ਆ rishikesh. ਤੇ ਹੁਣ ਸਭ ਤੋਂ ਪਹਿਲਾਂ ਇੱਥੇ ਆਣ ਕੇ ਗੁਰਦੁਆਰਾ ਸਾਹਿਬ ਸਰਾਂ ਦੇ ਵਿੱਚ ਕਮਰਾ ਲੈ ਕੇ ਆਪਣਾ ਲਗੇਜ ਵਗੈਰਾ ਉੱਥੇ ਰੱਖਤਾ ਆ ਤੇ ਹੁਣ ਕੱਲ੍ਹ ਨੂੰ ਅਰਲੀ ਮਾਰਨਿੰਗ ਸਵੇਰੇ ਇੱਥੋਂ ਸ਼ੁਰੂ ਕਰੂੰਗਾ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਲਈ।